ਤੇ ਕੁੜੀ ਨੂੰ ਲੈ ਕੇ ਕੌਣ ਆਇਆ ਸੀ? ਤੂੰ ਲੈ ਕੇ ਆਈ ਸੀ ਨਾ? ਉਹ ਤੂੰ ਮੰਮੀ ਨੂੰ ਕਹਿੰਦੀ ਸੀ ਮੰਮੀ ਨੂੰ ਇੱਥੇ ਲੈ ਆਈਏ ਪੱਕਾ ਹੀ।
ਉਹ ਮੈਂ ਤੇ ਉਹਦਾ ਭਲਾ ਸੋਚਿਆ ਸੀ ਕਿ ਚੱਲ ਵਿਚਾਰੀ ਉੱਥੇ ਇਕੱਲੀ ਰਹੂਗੀ। ਮੈਨੂੰ ਕੀ ਪਤਾ ਸੀ ਉਹਨੇ ਲੜਾਈ ਪਾ ਦੇਣੀ ਸਾਡੇ ਘਰ 'ਚ। ਚੰਗੇ ਭਲੇ ਹੀ ਰਹਿੰਦੇ ਹੁੰਦੇ ਸੀ ਸਾਰੇ ਜਾਣੇ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਪਹਿਲੀ ਵਾਰੀ ਗੱਲ ਹੋਈ ਹੈ ਨਾ, ਵੀ ਜਦੋਂ ਫੇਰ ਗੱਲ ਕਰਨਗੇ ਨਾ, ਫੇਰ ਸੋਚ ਲਾਂਗੇ।
ਨਾ ਕਦੀ ਲਵਲੀ ਬੋਲਿਆ ਸੀ ਤੇ ਨਾ ਰੁਪਿੰਦਰ ਬੋਲੀ ਸੀ ਮੇਰੇ ਅੱਗੇ। ਕੰਨ ਖੋਲ ਕੇ ਗੱਲ ਸੁਣ ਲੈ ਇੱਕ, ਅੱਡ ਹੋਣ ਦੀ ਤਿਆਰੀ ਕਰ ਲਓ ਆਪਣੀ। ਆਹ ਘਰ ਮੇਰਾ ਵਾ, ਜਿੱਥੇ ਮਰਜ਼ੀ ਆਪਣਾ ਬੰਦੋਬਸਤ ਕਰੋ।
ਕੋਈ ਇਹ ਘਰ ਤੇਰਾ ਕਿੱਦਾਂ ਵਾ? ਮੈਂ ਵੀ ਜੈਸੇ ਘਰ ਵਿੱਚ ਆਈ ਆ ਵੀ ਮੇਰਾ ਘਰ ਹੀ ਆ, ਮੈਂ ਕਿੱਥੇ ਜਾਣਾ ਹੁਣ?
ਇਹ ਘਰ ਨਾ ਅਸੀਂ ਬਣਾਇਆ ਸੀ।
ਉਹਦੇ ਤੇ ਫੋਨ ਚਲਾਉਂਦੀ ਰਹਿੰਦੀ ਆ।
ਕੋਈ ਗੱਲ ਨਹੀਂ, ਇਹਨੂੰ ਮੈਂ ਦੇ ਲੈਣੀ ਆ ਮੱਤ ਚੰਗੀ ਤਰ੍ਹਾਂ ਜਰਾ।
ਚੱਲ ਤੂੰ ਨਾ ਕੋਈ ਵੀ ਕਰੀ ਐਵੇਂ ਫਿਰ।
ਕਿਉਂ ਕਹਿਣਾ ਕਿਉਂ ਨਹੀਂਗਾ?
ਐਵੇਂ ਤੇਰੇ ਦੁਆਲੇ ਹੋ ਗਈ, ਫੇਰ ਆਖੂਗੀ ਵੀ ਲੈ ਰੁਪਿੰਦਰ ਨੇ ਖਰੇ ਦੱਸ ਦਿੱਤਾ ਵਾ।
ਇਹ ਘਰ ਵਾ ਮੇਰੇ ਦੋਵਾਂ ਪੁੱਤਾਂ ਦਾ, ਉਹ ਇਹ ਮਗਰੋਂ ਨਹੀਂ ਲੈ ਕੇ ਆਈ। ਇਹ ਦੋ ਹਿੱਸੇ ਹੋਣੇ ਨੇ ਇਹਦੇ।
ਕਾਹਦੇ ਮੰਮੀ ਦੋ ਹਿੱਸੇ ਹੋਣੇ ਆ? ਹਿੱਸਾ ਇੱਕ ਹੀ ਨਿਕਲਣਾ ਵਾ।
ਤੂੰ ਸਮਾਨ ਆਪਣਾ ਚੁੱਕ ਕੇ ਮਾਨ ਕਰਨ ਡਈ ਆ, ਉੱਥੇ ਜਿੱਥੇ ਮਰਜ਼ੀ ਲਾ ਲਾ ਜਾ ਕੇ ਇਹਨੂੰ।
ਮੈਂ ਮੰਮੀ ਕਿਉਂ ਲਾ ਲਾ ਸਮਾਨ?
ਮੈਂ ਕੋਠੀ ਦੋਵਾਂ ਨੂੰ ਵੰਡ ਕੇ ਦੇਣੀ ਆ।
ਆਪਾਂ ਨਾਲੇ ਕਿਉਂ ਘਰ ਬਣਾ ਕੇ ਦੇਣਾ ਵਾ? ਜੇ ਆਹ ਗੱਲ ਵਾ ਨਾ, ਬਣਾਉਣਾ ਵਾ ਤੇ ਇੱਕੋ ਹੀ ਕਮਰਾ ਪਾ ਕੇ ਦੇਣਾ ਸੀ।
ਜਿੱਦਾਂ ਦੀ ਇਹ ਕੋਠੀ ਪਈ ਹੈ ਨਾ, ਇਦਾਂ ਦੀ ਕੋਠੀ ਪਾ ਕੇ ਦੇਣੀ ਪੈਣੀ ਆ।
ਕੋਈ ਕੋਠੀ ਕਾਠੀ ਨਹੀਂ ਪਾ ਕੇ ਦੇਣੀ, ਕੋਠੀ ਸਸਤੀ ਨਹੀਂ ਪੈ ਜਾਣੀ।